ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ। ਲੈ ਵੀ ਗੱਲ ਸੁਣ ਲਓ, ਵੋਟਾਂ ਲਈਆਂ ਪਏ ਹੁਣ। ਪਰਸੋਂ ਨੂੰ 4 ਜੂਨ ਨੂੰ ਆ ਜਾਣਾ ਰਿਜ਼ਲਟ। ਦੇਖੋ, ਜਿਨ੍ਹਾਂ ਨੇ ਜਿੱਤਣਾ, ਉਹਨਾਂ ਨੇ 5-4 ਦਿਨ ਮਾਰਨੇ ਆ ਪੂਰੇ ਫੰਕਾਰੇ। ਜਿਹੜਿਆਂ ਨੇ ਹਾਰਨਾ, ਉਹ ਕੋਈ ਧਿਰ ਹੋਵੇ, ਚਾਹੇ ਕਾਂਗਰਸ ਆ, ਚਾਹੇ ਝਾੜੂ ਆ, ਅਕਾਲੀ ਦਲ ਆ, BSP ਆ, ਕੋਈ ਵੀ ਆ, ਜਿੱਤਣ ਵਾਲਿਆਂ ਨੇ ਮਾਰਨੇ ਆ ਫੰਕਾਰੇ। 5-4 ਦਿਨ ਰਹਿਣਾ ਔਖਾ ਬਹੁਤ। ਜਿਹੜੇ ਹਾਰਨ ਵਾਲੇ ਆ ਨਾ, ਉਹਨਾਂ ਨੇ ਬਸ ਚੁੱਪ ਵੱਟ ਲੈਣੀ ਆ, ਸਿਰਫ ਇਹੀ ਕਹਿਣਾ ਵੀ ਕੋਈ ਨਹੀਂ ਭਾਈ, ਤੁਹਾਨੂੰ ਵਧਾਈਆਂ, ਲੜਾਈ ਝਗੜੇ 'ਚ ਨਹੀਂ ਪੈਣਾ। ਤੇ ਹੁਣ ਜਿਹੜਿਆਂ ਨੇ ਜਿੱਤਣਾ, ਉਹ ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ, ਚਾਹੇ ਝਾੜੂ ਜਾਂ ਹੋਰ ਕੋਈ ਵੀ ਧਿਰ ਹੋਵੇ, ਉਹਨਾਂ ਨੇ ਫੋਟੋਆਂ ਬਹੁਤ ਪਾਈਆਂ ਹਰੇਕ ਨੇ ਲੀਡਰਾਂ ਨਾਲ। ਹੁਣ ਫਿਰ ਲੋਕਾਂ ਨੇ ਕੰਮ ਵੀ ਲੈਣੇ ਆ। ਕਈਆਂ ਨੂੰ ਮਿੱਤਰੋ ਫਿਰ ਚਪੜਾਸੀ ਵੀ ਅੰਦਰ ਨਹੀਂ ਵੜਨ ਦਿੰਦਾ। ਸੋ ਫੰਕਾਰੇ ਮਾਰਨ ਲੱਗੇ ਇਹ ਵੀ ਯਾਦ ਰੱਖਿਓ, ਚਪੜਾਸੀ ਵੀ ਨਹੀਂ ਖੜਨ ਦਿੰਦਾ ਕਮਰੇ 'ਚ। ਸੋ ਜਿਹੜੀ ਮਰਜ਼ੀ ਧਿਰ ਹੋਵੇ, ਉਸ ਹਿਸਾਬ ਨਾਲ ਹੀ ਚੱਲਿਓ, ਨਹੀਂ ਕੱਲ੍ਹ ਨੂੰ ਕਿਸੇ ਕਮਰੇ 'ਚ ਵੜ ਕੇ ਕੰਮ ਵੀ ਕਰਵਾ ਹੋ ਜਾਵੇ। ਬਸ ਜੀ।